ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ। ਭਗਤ ਜੀ ਦੇ ਅਠਾਰਾਂ ਸ਼ਬਦ ਕੁੱਲ ਸੰਪੂਰਨ ਹੋਏ ਸੀ। ਅਗਲਾ ਉੱਨਵੀਆਂ ਸ਼ਬਦ ਭਗਤ ਜੀ ਆਰੰਭ ਕਰਦੇ ਹਨ ਜੀ। ਚਾਰ ਸੌ ਅੱਸੀ ਅਤੇ ਇਕਿਆਸੀ ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ। ਆਓ ਭਗਤ ਜੀ ਬਚਨ ਕਰਦੇ ਹਨ ਜੀ। ਆਸਾ ਇੱਕ ਤੁਕੇ ਚਾਰ। ਆਸਾ ਰਾਗ ਦੇ ਵਿੱਚ ਭਗਤ ਜੀ ਇੱਕ ਤੁਕੇ ਚਾਰ ਸ਼ਬਦ ਆਰੰਭ ਕਰਦੇ ਹਨ। ਆਪਾਂ ਨੂੰ ਪਤਾ ਹੋਣਾ ਚਾਹੀਦਾ ਚਾਰ ਤੋਂ ਭਾਵ ਕੀ ਹੈ। ਇੱਕ ਇੱਕ ਤੁਕ ਵਾਲੇ ਚਾਰ ਸ਼ਬਦ ਭਗਤ ਜੀ ਦੇ ਆਰੰਭ ਹੁੰਦੇ ਹਨ, ਇਸ ਕਰਕੇ ਚਾਰ ਭਗਤ ਜੀ ਦੀ ਬਾਣੀ ਅੱਗੇ ਲੱਗਾ ਹੈ। ਪੰਜ ਤੁਕੇ, ਚਾਰ ਤੁਕੇ, ਇਹ ਭਾਵ ਤਾਂ ਹੁੰਦਾ ਕਿ ਪੰਜ ਸ਼ਬਦ, ਚਾਰ ਸ਼ਬਦ। ਇਹ ਚਾਰ ਸ਼ਬਦ ਹਨ ਜਿਹੜੇ ਇੱਕ ਇੱਕ ਤੁਕ ਵਾਲੇ ਹਨ। ਇੱਕ ਤੁਕੇ, ਇੱਕ ਤੁਕ ਤੇ ਇੱਕ ਬੰਦ ਬਣਦਾ ਹੈ। ਤੇ ਭਗਤ ਜੀ ਸ਼ਬਦ ਦੀ ਰਮਤਾ ਕਰਦੇ ਹਨ ਜੀ। ਸਰਪਨੀ ਤੇ ਉੱਪਰ ਨਹੀਂ ਬਲੀਆ, ਜਿਨ ਬ੍ਰਹਮਾ ਬਿਸ਼ਨ ਮਹਾਦੇਵ ਛਲੀਆ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਅੱਜ ਮਾਇਆ ਰੂਪ ਸਰਪਣੀ ਦੀ ਗੱਲ ਕਰਦੇ ਹਨ। ਇਹ ਲਫ਼ਜ਼ ਹੈ ਜਿਹੜਾ ਸਰਪਣੀ, ਪਹਿਲੋਂ ਸੱਸਾ ਰਾਰਾ ਪੱਪਾ ਨੰਨੇ ਨੂੰ ਬਿਹਾਰੀ ਸਰਪਣੀ ਆਇਆ, ਅੱਗੇ ਜਿੰਨੀ ਵਾਰੀ ਆਇਆ ਪੈਰ 'ਚ ਰਾਰਾ ਆਇਆ ਸਰਪਣੀ ਦਾ। ਇਹ ਲਫ਼ਜ਼ ਨੂੰ ਵੀ ਧਿਆਨ ਨਾਲ ਬੋਲਣਾ ਪੈਂਦਾ। ਸਰਪਣੀ ਜਿਹੜਾ ਪੈਰ 'ਚ ਰਾਰੇ ਤੋਂ ਬਿਨਾਂ ਸਰਪਣੀ ਹੁੰਦਾ, ਉਹਨੂੰ ਪੋਲਾ ਬਣਾਉਣਾ ਹੁੰਦਾ। ਜਿਹੜਾ ਸਰਪਣੀ ਪੈਰ 'ਚ ਰਾਰੇ ਵਾਲਾ ਉਹਨੂੰ ਸਰਪਣੀ ਥੋੜ੍ਹਾ ਜਿਹਾ ਤੇਜ਼ ਬੁਲਾਉਣਾ ਹੁੰਦਾ। ਇਸੇ ਤਰ੍ਹਾਂ ਕਿਰਪਾ ਸ਼ਬਦ ਹੁੰਦਾ ਬਾਣੀ ਵਿੱਚ।
ਕਿਰਪਾ ਨੂੰ ਆਪਾਂ ਇੱਕ ਤਰ੍ਹਾਂ ਬੁਲਾਉਂਦੇ ਹਾਂ, ਉਹਦੇ ਅਰਥ ਕਿਰਪਾ ਦੇ ਕੋਈ ਬਣਦੇ ਹਨ, ਪਰ ਜਿੱਥੇ ਬਹੁਤੀ ਜਗ੍ਹਾ ਤੇ ਪੈਰ 'ਚ ਰਾਰਾ ਹੁੰਦਾ, ਕੱਕਾ ਨੂੰ ਸਿਹਾਰੀ, ਪੈਰ 'ਚ ਰਾਰਾ, ਪੱਪੇ ਨੂੰ ਕੰਨਾ, ਉਹਨੂੰ ਕਿਰਪਾ ਬੁਲਾਉਣਾ ਹੁੰਦਾ, ਉਹਨੂੰ ਜੀਭ ਦੱਬ ਕੇ ਬੁਲਾਉਣਾ ਹੁੰਦਾ ਕਿਰਪਾ। ਪਰ ਅਸੀਂ ਕਿਰਪਾ ਬੁਲਾਉਂਦੇ ਹਾਂ ਉਸ ਸ਼ਬਦ ਨੂੰ। ਜੇ ਅਸੀਂ ਸਥਿਆ ਲਵਾਂਗੇ, ਉੱਥੇ ਆਪਾਂ ਨੂੰ ਦੱਸਿਆ ਜਾਂਦਾ ਹੈ ਕਿਰਪਾ ਸ਼ਬਦ ਹੈ। ਕਿਰਪਾ ਤਕਰੀਬਨ ਕਾਹਲੀ ਨਾਲ ਬਣਾਉਣਾ ਹੁੰਦਾ। ਜਿਹੜਾ ਸ਼ਬਦ ਪੈਰ 'ਚ ਅੱਖਰ ਹੁੰਦਾ ਉਹ ਅੱਧਾ ਅਕਸ਼ਰ ਹੁੰਦਾ। ਕਿਤੇ ਵੀ ਜਿੱਥੇ ਅੱਧਾ ਅਕਸ਼ਰ ਪੈਰ 'ਚ ਹੁੰਦਾ, ਉਹ ਲਫ਼ਜ਼ ਨੂੰ ਥੋੜ੍ਹਾ ਜਿਹਾ ਦੱਬ ਕੇ ਬੁਲਾਉਣਾ ਹੁੰਦਾ, ਜੀਭ ਖਿਲਾਰ ਕੇ। ਅਤੇ ਜਿੱਥੇ ਪੂਰਾ ਅਕਸ਼ਰ ਹੁੰਦਾ, ਜਿਵੇਂ ਮਾਇਆ ਇੱਥੇ ਕੈ ਸਰਪਣੀ ਸੱਸਾ ਰਾਰਾ, ਪਹਿਲਾ ਅਕਸ਼ਰ ਜਿਹੜਾ ਲਫ਼ਜ਼ ਸ਼ੁਰੂ ਹੁੰਦਾ ਉਹ ਸਰਪਣੀ ਹੈ, ਅਗਲੇ ਲਫ਼ਜ਼ ਸਰਪਣੀ ਹੈ, ਪੈਰ 'ਚ ਰਾਰਾ ਲਾ ਕੇ ਭਗਤ ਜੀ ਨੇ ਉਚਾਰਨ ਕੀਤਾ। ਇਸੇ ਤਰ੍ਹਾਂ ਹੀ ਕਿਰਪਾ ਸ਼ਬਦ ਹੈ, ਕਿਰਪਾ ਹੁੰਦਾ ਜ਼ਿਆਦਾ, ਅਸੀਂ ਕਿਰਪਾ ਪੜ੍ਹਦੇ ਹਾਂ ਸਾਰੀ, ਕਿਉਂਕਿ ਉਸ ਵੇਲੇ ਗੌਰ ਨਹੀਂ ਅਸੀਂ ਕਰਦੇ, ਧਿਆਨ ਨਹੀਂ ਦਿੰਦੇ, ਇਸ ਕਰਕੇ ਕਿਰਪਾ ਪੜ੍ਹ ਜਾਂਦੇ ਹਾਂ ਕਿਰਪਾ ਸ਼ਬਦ ਨੂੰ। ਇਹ ਚੀਜ਼ਾਂ ਨੋਟ ਕਰਨੀਆਂ, ਨੋਟ ਕਰਿਆ ਕਰੋ, ਕਿਉਂਕਿ ਇੱਥੇ ਗਲਤੀਆਂ ਹੋ ਜਾਂਦੀਆਂ ਛੋਟੀਆਂ ਛੋਟੀਆਂ, ਆਪਣੇ ਤੋਂ ਸਾਰਿਆਂ ਤੋਂ ਹੀ ਹੁੰਦੀਆਂ। ਅਤੇ ਭਗਤ ਜੀ ਇੱਥੋਂ ਆਰੰਭਤਾ ਕਰਦੇ ਹਨ ਮਾਇਆ ਮਮਤਾ ਦੀ। ਜਿਵੇਂ ਤੀਜੇ ਪਾਤਸ਼ਾਹ ਜੀ ਨੇ ਆਪਣੇ ਸ਼ਬਦ ਸ਼ਲੋਕ ਵਿੱਚ ਵਰਣਨ ਕੀਤਾ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ ਜਿਨ ਸੱਚ ਨਾਮ ਚਿੱਤ ਲਾਇਆ। ਉੱਥੇ ਸਤਿਗੁਰੂ ਜੀ ਗੁਰੂ ਅਮਰਦਾਸ ਜੀ ਕਹਿੰਦੇ ਹਨ, ਕਹਿੰਦੇ ਮਾਇਆ ਜਿਹੜੀ ਹੈ ਮਮਤਾ ਰੂਪ ਮਾਇਆ, ਇਹ ਦੰਦਾਂ ਤੋਂ ਬਿਨਾਂ ਡੱਸੀ ਜਾ ਰਹੀ ਹੈ ਜਗਤ ਦੇ ਜੀਵਾਂ ਨੂੰ। ਇੱਥੇ ਭਗਤ ਕਬੀਰ ਸਾਹਿਬ ਜੀ ਬਚਨ ਕਰਦੇ ਹਨ, ਕਹਿੰਦੇ ਸਰਪਣੀ ਮਾਇਆ ਰੂਪ ਜਿਹੜੀ ਸਰਪਣੀ ਹੈ ਨਾ, ਉਹ ਖਾਂਦੀ ਹੈ ਜੀਵਾਂ। ਸਰਪਣੀ ਤੇ ਉੱਪਰ ਨਹੀਂ ਬਲੀਆ। ਇਹ ਭਗਤ ਜੀ ਕਹਿੰਦੇ ਸੰਸਾਰ ਵਿੱਚ, ਦੁਨੀਆ ਦੇ ਵਿੱਚ, ਸ੍ਰਿਸ਼ਟੀ ਦੇ ਵਿੱਚ ਇਹ ਸਰਪਣੀ ਤੋਂ ਵੱਡਾ ਕੋਈ ਬਲੀਸ਼ਾਲੀ ਨਹੀਂ ਹੈ, ਬਲਵਾਨ ਨਹੀਂ ਹੈ। ਕਿਉਂ ਬਲਵਾਨ ਕਿਉਂ ਹੈ? ਕਿਉਂਕਿ ਇਹ ਹਰ ਇੱਕ ਜੀਵ ਦੇ ਪ੍ਰਭਾਵ ਵਿੱਚ ਹੁੰਦਾ ਹੈ, ਹਰ ਇੱਕ ਜੀਵ ਨੂੰ ਇਹ ਮੋਹਿਤ ਕਰਦੀ ਹੈ, ਪ੍ਰਭਾਵ ਵਿੱਚ ਵਸਾ ਲੈਂਦੀ ਹੈ। ਪਰ ਇਹਦੇ ਤੋਂ ਬਿਨਾਂ ਅਸੀਂ ਰਹਿ ਵੀ ਨਹੀਂ ਸਕਦੇ, ਮਾਇਆ ਤੋਂ ਬਿਨਾਂ। ਇਹ ਸਾਡਾ ਗੁਰਜਾਨ ਹੈ, ਸਾਡੇ ਕੰਮਾਂ ਕਾਰਾਂ ਨੂੰ ਚਲਾਉਣ ਵਾਸਤੇ ਪੈਦਾ ਵੀ ਪਰਮਾਤਮਾ ਨੇ ਕੀਤੀ ਹੈ, ਪਰਮੇਸ਼ਰ ਨੇ, ਜਗਤ ਨੂੰ ਚਲਾਉਣ ਵਾਸਤੇ। ਪਰ ਇਹਦਾ ਪ੍ਰਭਾਵ ਬਹੁਤ ਜ਼ਿਆਦਾ ਲੋਕਾਂ 'ਤੇ ਜਦੋਂ ਵੱਧ ਜਾਂਦਾ, ਸਾਡਾ ਸਾਡੇ ਜੀਵਾਂ 'ਤੇ ਦਾ ਪ੍ਰਭਾਵ, ਮੋਹ ਸਾਡਾ ਵੱਧ ਜਾਂਦਾ ਇੱਧਰ। ਬਸ ਭਗਤ ਜੀ ਕਹਿੰਦੇ ਫਿਰ ਇਹ ਸੱਪਣੀ ਬਣ ਕੇ ਡੱਸਦੀ ਹੈ ਮਨੁੱਖ ਨੂੰ, ਫਿਰ ਇਹਦੇ ਪ੍ਰਭਾਵ ਤੋਂ ਅਸੀਂ ਬਾਹਰ ਨਹੀਂ ਨਿਕਲ ਸਕਦੇ। ਉੱਥੇ ਭਗਤ ਕਬੀਰ ਸਾਹਿਬ ਜੀ ਸਾਨੂੰ ਤਰੀਕਾ ਦਰਸਾਉਂਦੇ ਹਨ।
ਕਹਿੰਦੇ ਕੋਈ ਢੰਗ ਹੈ, ਤਰੀਕਾ ਜੇ ਬਚਣਾ ਹੈ ਤੇ ਭਗਤ ਜੀ ਅੱਗੇ ਦੱਸਣਗੇ। ਕਹਿੰਦੇ ਸਰਪਣੀ ਤੋਂ ਬਲੀ ਛਲੀ ਕੋਈ ਨਹੀਂ ਹੈ, ਇਹਦੇ ਬਲ ਤੋਂ ਕੋਈ ਨਹੀਂ ਬਚ ਸਕਿਆ। ਸਰਪਣੀ ਤੇ ਉੱਪਰ ਨਹੀਂ ਬਲੀਆ, ਕਹਿੰਦੇ ਇਹਦੇ ਤੋਂ ਉੱਪਰ ਬਲੀਆ ਕੋਈ ਨਹੀਂ ਹੈ। ਜਿਨ ਬ੍ਰਹਮਾ ਵਿਸ਼ਨ ਮਹਾਦੇਵ ਛਲੀਆ, ਉੱਥੇ ਭਗਤ ਜੀ ਨੇ ਉਦਾਹਰਨ ਦੇਤੀ ਨਾਲ ਹੀ। ਕਹਿੰਦੇ ਆਪਾਂ ਤੇ ਛੋਟੇ ਮੋਟੇ ਸੰਸਾਰੀ ਜੀਵ ਹਾਂ, ਇਹਦੇ ਪ੍ਰਭਾਵ ਵਿੱਚ ਤੇ ਬ੍ਰਹਮਾ ਵੀ ਫਸਿਆ, ਵਿਸ਼ਨੂੰ ਵੀ ਫਸਿਆ, ਮਹਾਦੇਵ ਜਿਹਨੂੰ ਸ਼ਿਵ ਜੀ ਕਹਿੰਦੇ ਹਨ ਉਹ ਵੀ ਇਹਦੇ ਛਲ ਕਪਟ ਵਿੱਚ ਫਸਿਆ। ਇਹ ਤਿੰਨਾਂ ਦੀ ਜੇ ਕਥਾ ਕਰੀਏ, ਵਿਆਖਿਆ ਕਰੀਏ, ਬੜੀ ਲੰਬੀ ਕਥਾ ਹੈ। ਉਹਨਾਂ ਦੇ ਹਿੰਦੂ ਮਤ ਦੇ ਗ੍ਰੰਥਾਂ ਵਿੱਚੋਂ ਆਪਾਂ ਪੜ੍ਹ ਸਕਦੇ ਹਾਂ ਜੇ ਪੜ੍ਹਨੀ ਹੈ, ਜੇ ਮਨ ਦੇ ਵਿੱਚ ਆਪਣੇ ਵਹਿਮ ਹੈ ਤੇ ਆਪਾਂ ਇਹਨੂੰ ਖੋਲ੍ਹ ਸਕਦੇ ਹਾਂ ਇਹ ਤਿੰਨੇ ਅਰਥਾਂ ਨੂੰ। ਬ੍ਰਹਮਾ ਜਿਹੜਾ ਸੀ ਉਹ ਵੀ ਛਲਿਆ ਗਿਆ ਸੀ, ਉਹ ਆਪਣੀ ਬੇਟੀ ਨੂੰ ਉਹਨੇ ਛਲ ਲਿਆ ਸੀ, ਮਾਇਆ ਰੂਪ ਬੇਟੀ ਸੀ। ਤੇ ਵਿਸ਼ਨੂੰ ਵੀ ਛਲਿਆ ਗਿਆ ਸੀ, ਮਹਾਂਦੇਵ ਵੀ ਛਲਿਆ ਗਿਆ। ਤੇ ਉੱਥੇ ਜੇ ਪੂਰੀ ਇਹ ਚੀਜ਼ ਦੀ ਵਿਆਖਿਆ ਕਰੀਏ ਕਈ ਦਿਨ ਲੱਗ ਜਾਂਦੇ ਨੇ। ਉਹ ਗ੍ਰੰਥਾਂ ਦੇ ਵਿੱਚੋਂ ਸਾਖੀਆਂ ਇਤਿਹਾਸ ਮਿਲ ਜਾਏਗਾ ਸਾਨੂੰ ਕਿ ਇੱਥੇ ਕਿੰਤੂ ਪਰੰਤੂ ਵੀ ਕਈ ਵਾਰੀ ਹਿੰਦੂ ਵੀਰ ਕਰ ਦਿੰਦੇ ਹਨ ਕਿ ਸਾਡੇ ਦੇਵਤੇ ਹਨ, ਸਾਡੇ ਗੁਰੂ ਹਨ, ਇਹ ਤੁਸੀਂ ਗਲਤ ਕਰ ਰਹੇ ਹੋ। ਪਰ ਭਗਤ ਜੀ ਤਾਂ ਕਬੀਰ ਸਾਹਿਬ ਜੀ ਉਦਾਹਰਨ ਲੈਂਦੇ ਹਨ ਇੱਕ ਸਮਝਾਉਣ ਵਾਸਤੇ, ਸਾਨੂੰ ਸਮਝ ਪੈ ਜਾਵੇ ਕਿ ਏਡੇ ਏਡੇ ਰਿਸ਼ੀ ਦੇਵਤੇ ਜਿਹੜੇ ਉਹ ਇਸ ਛਲ ਵਿੱਚ ਫਸ ਗਏ, ਅਸੀਂ ਤਾਂ ਸੰਸਾਰੀ ਜੀਵ ਤੇ ਫਸਾਂਗੇ, ਸਾਰੀ ਸ੍ਰਿਸ਼ਟੀ ਦੇ ਛਲ 'ਚ ਫਸਦੀ ਹੈ। ਇੱਕੋ ਹੀ ਹਨ ਗੁਰਮੁਖ ਭਗਤ ਜਨ ਸਤਿਗੁਰੂ ਦਾ ਦਰ ਸੰਗਤ, ਜਿੱਥੇ ਦਾ ਛਲ ਇਹਦਾ ਬਲ ਜਿਹੜਾ ਖਤਮ ਹੋ ਜਾਂਦਾ। ਤੇ ਭਗਤ ਜੀ ਕਹਿੰਦੇ ਜਿਨ ਬ੍ਰਹਮਾ ਵਿਸ਼ਨ ਮਹਾਦੇਵ ਛਲੀਆ, ਕਹਿੰਦੇ ਇਹਨਾਂ ਨੂੰ ਵੀ ਇਹਨੇ ਛਲ ਲਿਆ। ਮਰ ਮਾ ਮਾਰ ਮਾਰ ਸਰਪਣੀ ਨਿਰਮਲ ਜਲ ਪੈਠੀ। ਇਹ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਭਗਤ ਜੀ ਦਰਸਾ ਰਹੇ ਹਨ। ਕਹਿੰਦੇ ਮਾਰ ਮਾਰ ਸਰਪਣੀ ਨਿਰਮਲ ਜਲ ਪੈਠੀ। ਨਿਰਮਲ ਜਲ ਤੋਂ ਕੀ ਭਾਵ ਹੈ? ਕਿਹੜੀ ਜਗ੍ਹਾ ਹੈ ਜਿੱਥੇ ਇਹਦਾ ਪ੍ਰਭਾਵ ਭਗਤ ਜੀ ਕਹਿੰਦੇ ਖਤਮ ਹੁੰਦਾ ਹੈ? ਨਿਰਮਲ ਜਲ ਉਹ ਹੈ ਸਤਿਗੁਰ ਦੇ ਚਰਨ ਕਮਲ, ਸਤਿਗੁਰ ਦੀ ਸੰਗਤ, ਜਿੱਥੇ ਅੰਮ੍ਰਿਤ ਰੂਪੀ ਬਾਣੀ ਰੂਪੀ ਨਿਰਮਲ ਜਲ ਹੈ, ਉਹ ਨਿਰਮਲ ਜਗ੍ਹਾ ਹੈ, ਨਿਰਮਲ ਥਾਂ ਹੈ। ਉੱਥੇ ਆਣ ਕੇ ਚੁੱਪ ਕਰਕੇ ਭਗਤ ਜੀ ਕਹਿੰਦੇ ਬੈਠ ਜਾਂਦੀ ਹੈ, ਉੱਥੇ ਇਹਦਾ ਪ੍ਰਭਾਵ ਖਤਮ ਹੋ ਜਾਂਦਾ, ਇਹ ਕਮਜ਼ੋਰ ਹੋ ਜਾਂਦੀ ਹੈ। ਤੇ ਭਗਤ ਜੀ ਕਹਿੰਦੇ ਮਾਰ ਮਾਰ ਸਰਪਣੀ ਨਿਰਮਲ ਜਲ ਪੈਠੀ। ਕਹਿੰਦੇ ਦੁਨੀਆ ਨੂੰ ਤਾਂ ਮਾਰੀ ਜਾ ਰਹੀ ਹੈ ਪ੍ਰਭਾਵ ਨਾਲ, ਭਾਵ ਕੀ ਪਸਾਰੀ ਹੈ, ਪਰ ਕਹਿੰਦੇ ਇੱਕੋ ਹੀ ਜਗ੍ਹਾ ਨਿਰਮਲ ਜਲ ਪੈਠੀ। ਕਹਿੰਦੇ ਸਤਿਗੁਰ ਦੀ ਨਿਰਮਲ ਕਥਾ, ਸਤਿਗੁਰ ਦਾ ਨਿਰਮਲ ਬਾਣੀ ਦਾ ਪ੍ਰਭਾਵ ਜਿੱਥੇ ਸੰਗਤ ਹੁੰਦੀ ਹੈ, ਜਿੱਥੇ ਸੰਗਤ ਹੈ, ਜਿੱਥੇ ਗੁਰੂ ਹਨ ਸੱਚੇ ਪਾਤਸ਼ਾਹ, ਕਹਿੰਦੇ ਉੱਥੇ ਸਰਪਣੀ ਜਿਹੜੀ ਆ ਉਹ ਕਹਿੰਦੇ ਠੰਡੀ ਹੋ ਕੇ ਕਮਜ਼ੋਰ ਹੋ ਕੇ ਬਹਿ ਜਾਂਦੀ ਹੈ, ਉੱਥੇ ਦਾ ਪ੍ਰਭਾਵ ਨਹੀਂ ਚੱਲਦਾ। ਦੇਖੋ ਚੱਲਦਾ ਕਿਤੇ? ਇੱਥੋਂ ਆਪਾਂ ਨੂੰ ਸਮਝ ਪੈ ਜਾਏ ਵੀ ਇਹ ਸ਼ਬਦ ਦੀ ਵੀ ਡੂੰਘਾਈ ਹੈ, ਆਰਾਮ ਨਾਲ ਸਮਝਣਾ ਪਵੇਗਾ। ਜਦੋਂ ਅਸੀਂ ਬਾਹਰੋਂ ਆਉਂਦੇ ਹਾਂ, ਗੁਰੂ ਦੇ ਚਰਨਾਂ ਵਿੱਚ ਕਿਤੇ ਸੰਗਤ ਵਿੱਚ ਬੈਠਦੇ ਹਾਂ, ਉੱਥੇ ਦੇਖੋ ਰੌਲਾ ਸਾਡਾ ਖਤਮ ਹੋ ਜਾਂਦਾ। ਸਾਡੀ ਇਹ ਮਾਇਆ ਦਾ ਛਲ ਜਿਹੜਾ ਕਪਟ, ਬਾਹਰਲੀਆਂ ਗੱਲਾਂ, ਬਾਹਰਲੀ ਦੁਨਿਆਵੀ ਕੰਮ, ਇੱਥੇ ਉਹਨਾਂ ਦਾ ਪ੍ਰਭਾਵ ਖਤਮ ਹੋਣਾ ਸ਼ੁਰੂ ਹੋ ਜਾਂਦਾ। ਇੱਥੇ ਆਟੋਮੈਟਿਕ ਸਾਨੂੰ ਚੁੱਪ ਕਰਨਾ ਪੈਂਦਾ, ਅਸੀਂ ਸ਼ਾਂਤੀ ਵਿੱਚ ਆਉਂਦੇ ਹਾਂ। ਗੁਰੂ ਦੇ ਸਨਮੁਖ ਸ਼ਾਂਤੀ ਟਿਕਾਈ ਆਉਣੀ ਸ਼ੁਰੂ ਹੋ ਜਾਂਦੀ। ਕਿਉਂ? ਇੱਥੇ ਇਹਦਾ ਪ੍ਰਭਾਵ ਆਪਣੇ ਆਪ ਹੀ ਖਤਮ ਹੁੰਦਾ। ਮਹਾਰਾਜ ਦੀ ਚਰਨਾਂ ਵਿੱਚ ਦਾਸੀ ਬਣ ਕੇ ਬਹਿ ਜਾਂਦੀ ਹੈ। ਪੈਠੀ ਤੋਂ ਭਾਵ ਉਹ ਨਿਰਮਲ ਰੂਪ ਬਾਣੀ ਦੇ ਨਾਲ ਟਿਕ ਕੇ ਬਹਿ ਜਾਂਦੀ ਹੈ। ਜਿਨ ਤ੍ਰੈ ਭਵਨ ਡਸੀਅਲੇ ਗੁਰ ਪ੍ਰਸਾਦ ਡਿਠੀ। ਜਿੰਨੇ ਪਾਚ ਭਗਤ ਜੀ ਕਬੀਰ ਜੀ ਕਹਿੰਦੇ ਤ੍ਰੈ ਭਵਨ ਨੂੰ ਹੀ ਡੱਸ ਲਿਆ, ਇਹਦੇ ਪ੍ਰਭਾਵ ਵਿੱਚ ਸਾਰਾ ਭਾਵ ਕੀ ਜਗਤ। ਜਿਨ ਤ੍ਰੈ ਭਵਨ ਡਸੀਅਲੇ, ਕਹਿੰਦੇ ਸਾਰਾ ਤ੍ਰੈ ਭਵਨ ਹੀ ਜਿਹਨੇ ਡੱਸਿਆ ਹੋਇਆ ਜਗਤ। ਗੁਰ ਪ੍ਰਸਾਦ ਡਿਠੀ, ਕਹਿੰਦੇ ਗੁਰੂ ਦੀ ਕਿਰਪਾ ਨਾਲ ਇਹਨੂੰ ਡਿੱਠ ਲਈਦਾ, ਇਹਨੂੰ ਕੰਟਰੋਲ ਕਰ ਲਈਦਾ ਭਾਵ। ਕਹਿੰਦੇ ਜਦੋਂ ਕਿਸੇ ਤੇ ਗੁਰੂ ਦੀ ਕਿਰਪਾ ਹੁੰਦੀ ਹੈ, ਕਿਸੇ ਜਗਿਆਸੂ ਦੇ ਪ੍ਰਾਨੀ ਤੇ, ਉਹ ਇਹਦੇ ਪ੍ਰਭਾਵ ਤੋਂ ਬਚਣ ਦਾ ਤਰੀਕਾ ਉਹ ਗੁਰੂ ਉਹਨੂੰ ਸਮਝਾ ਦਿੰਦਾ। ਗੁਰੂ ਦੇ ਗੁਣਾਂ ਦੇ ਨਾਲ, ਗੁਰੂ ਦੇ ਬਚਨਾਂ ਦੇ ਨਾਲ ਇਹਦੇ ਤੇ ਅਸੀਂ ਕੰਟਰੋਲ ਕਰ ਸਕਦੇ ਹਾਂ। ਕੋਈ ਹੋਰ ਭਗਤ ਜੀ ਕਹਿੰਦੇ ਢੰਗ ਨਹੀਂ ਹੈ। ਜੇ ਉਹਦੀ ਬਖਸ਼ਿਸ਼ ਹੋਏ, ਕਿਰਪਾ ਹੋਏ, ਤਾਂ ਅਸੀਂ ਇਹਦੇ ਪ੍ਰਭਾਵ ਤੋਂ ਬਾਹਰ ਨਿਕਲ ਸਕਦੇ ਹਾਂ। ਜਿਨ ਤ੍ਰੈ ਭਵਨ ਡੱਸੀ ਅਲੇ, ਸਾਰੇ ਜਗਤ ਨੂੰ ਤ੍ਰੈ ਭਵਨਾਂ ਨੂੰ ਡੱਸਿਆ ਜਿਨੇ, ਗੁਰ ਪ੍ਰਸਾਦ ਡਿਠੀ, ਗੁਰ ਦੀ ਕਿਰਪਾ ਦੇ ਨਾਲ ਗੁਰਮੁਖਾਂ ਨੇ ਇਹਨੂੰ ਡਿੱਠ ਲਿਆ, ਇਹਨੂੰ ਟਿਕਾ ਲਿਆ। ਰਹਾਉ ਸਰਪਨੀ ਸਰਪਨੀ ਕਿਆ ਕਹੋ ਭਾਈ। ਭਗਤ ਜੀ ਕਹਿੰਦੇ ਕੀ ਸਰਪਣੀ ਸਰਪਣੀ ਕਹਿ ਰਹੇ ਹੋ, ਮਾਇਆ ਮਾਇਆ ਕਰ ਰਹੇ ਹੋ, ਛੱਡ ਦੋ ਇਹਦਾ ਖਹਿੜਾ। ਭਾਈ ਜਿਨ ਸਾਚ ਪਛਾਣਿਆ ਤਿਨ ਸਰਪਨੀ ਖਾਈ। ਭਗਤ ਜੀ ਕਹਿੰਦੇ ਜਿਹਨੇ ਸੱਚ ਨੂੰ ਪਛਾਣ ਲਿਆ ਗੁਰੂ ਦੇ ਗੁਣਾਂ ਦੇ ਨਾਲ, ਗੁਰੂ ਦੀ ਵਿਚਾਰ ਸੁਣ ਕੇ ਉਹਦੇ ਗੁਣਾਂ ਨੂੰ ਧਾਰਨ ਕਰ ਲਿਆ, ਕਹਿੰਦੇ ਫਿਰ ਇਹਦੇ ਵਿੱਚ ਹੀ ਉਹ ਦਾਸੀ ਹੈ। ਜਿਨ ਸਾਚ ਪਛਾਣਿਆ ਤਿਨ ਸਰਪਨੀ ਖਾਈ। ਖਾਈ ਤੋਂ ਭਾਵ ਕੀ, ਇਹਨੂੰ ਮਾਰ ਕੇ ਭਜਾਤਾ। ਜਿਨ ਸਾਚ ਪਛਾਣਿਆ, ਜਿਹਨੇ ਸੱਚ ਦਾ ਰਸਤਾ ਅਪਣਾ ਲਿਆ, ਇਹ ਪੰਥ ਤੇ ਜਿਹਨੇ ਤੁਰਨਾ ਸ਼ੁਰੂ ਕਰਤਾ, ਗੁਰੂ ਨੂੰ ਸਮਝ ਕੇ, ਗੁਰੂ ਦੇ ਬਚਨਾਂ ਦੇ ਪ੍ਰਭਾਵ ਨੂੰ ਸਮਝ ਕੇ, ਭਗਤ ਜੀ ਕਹਿੰਦੇ ਤਿਨ ਸਰਪਨੀ ਖਾਈ, ਉਹਨੇ ਇਸ ਮਾਇਆ ਦੇ ਵਿੱਚ ਵੀ ਉਹ ਗੁਰਮੁਖ ਦਾਸੀ ਬਣ ਗਏ। ਇਹ ਮਾਇਆ ਨੂੰ ਜੂਝ ਕਰਦੇ ਹੋਏ ਵੀ ਉਹ ਦਾਸੀ ਰਹੇ, ਕਿਉਂਕਿ ਇਹ ਮਾਇਆ ਜਿਹੜੀ ਹੈ ਸਰਪਣੀ, ਇਹਦੇ ਤੋਂ ਅਸੀਂ ਰਹਿ ਵੀ ਨਹੀਂ ਸਕਦੇ ਇਹਦੇ ਬਿਨਾਂ, ਕਿਉਂਕਿ ਇਹ ਜਗਤ ਨੂੰ ਚਲਾਉਣ ਵਾਸਤੇ ਮਾਲਕ ਨੇ ਸਾਨੂੰ ਬਖਸ਼ੀ ਸੀ ਮਾਇਆ, ਪਰ ਇਹਦੇ ਪ੍ਰਭਾਵ ਵਿੱਚ ਅਸੀਂ ਫਸਦੇ ਹਾਂ। ਭਗਤ ਜੀ ਕਹਿੰਦੇ ਸਰਪਣੀ ਤੇ ਆਨ ਛੂਛ ਨਹੀਂ ਅਵਰਾ। ਛੂਛ ਤੋਂ ਹੁੰਦਾ ਖਾਲੀ। ਸਰਪਣੀ ਤੋਂ ਬਿਨਾਂ ਭਗਤ ਜੀ ਕਹਿੰਦੇ ਮਾਇਆ ਤੋਂ ਬਿਨਾਂ ਕੋਈ ਖਾਲੀ ਵੀ ਨਹੀਂ ਹੈ, ਨਹੀਂ ਅਵਰਾ। ਕਹਿੰਦੇ ਇਸੇ ਸੰਸਾਰ ਵਿੱਚ ਇਹਦੇ ਤੋਂ ਬਿਨਾਂ ਵੀ ਕੋਈ ਨਹੀਂ ਹੈ। ਜੇ ਕੋਈ ਕਹੇ ਕਿ ਇਹ ਤੋਂ ਖਾਲੀ ਹੋਏ, ਦੇਖੋ ਗਰੀਬ ਤੋਂ ਗਰੀਬ ਵੀ ਇਹਦੀ ਯੂਜ ਕਰਦਾ, ਇਹਦੇ ਤੋਂ ਬਿਨਾਂ ਉਹ ਭੋਜਨ ਨਹੀਂ ਛਕ ਸਕਦਾ, ਘਰ ਬਾਰ ਨਹੀਂ ਚਲਾ ਸਕਦਾ। ਦੇਖੋ ਜਿਹੜੇ ਜਿਹੜੇ ਗਰੀਬ ਵੀ ਹੁੰਦੇ ਹਨ ਮੰਗਤੇ, ਉਹ ਵੀ ਇਹ ਮਾਇਆ ਹੀ ਮੰਗਦੇ ਹਨ ਕਿ ਸਾਡਾ ਗੁਜ਼ਾਰਾ ਹੋਵੇ। ਇਸ ਕਰਕੇ ਭਗਤ ਜੀ ਕਹਿੰਦੇ ਇਹਦੇ ਇਹਦੇ ਤੋਂ ਬਿਨਾਂ ਵੀ ਕੋਈ ਜਗਤ ਵਿੱਚ ਨਹੀਂ ਹੈ। ਸਰਪਣੀ ਤੇ ਆਨ ਛੂਛ ਨਹੀਂ ਅਵਰਾ। ਛੂਛ ਤੋਂ ਭਾਵ ਹੁੰਦਾ ਖਾਲੀ, ਖਾਲੀ ਵੀ ਕੋਈ ਨਹੀਂ ਇਹਦੇ ਤੋਂ ਬਿਨਾਂ। ਸਰਪਣੀ ਜੀਤੀ ਕਾ ਕਰੇ ਜਮਰਾ। ਕਹਿੰਦੇ ਜਮਰਾਜ ਜਿਹੜਾ ਜੰਮਾਂ ਦਾ ਰਾਜਾ ਹੈ ਧਰਮਰਾਜ, ਕਹਿੰਦੇ ਜਿਹਨੇ ਨੂੰ ਜਿੱਤ ਲਿਆ ਉਹ ਉਹਦਾ ਫਿਰ ਧਰਮਰਾਜ ਵੀ ਕੁਝ ਵਿਗਾੜ ਨਹੀਂ ਸਕਦਾ, ਜਿਹਦੇ ਤੇ ਇਹਦਾ ਪ੍ਰਭਾਵ ਖਤਮ ਹੋ ਗਿਆ। ਭਾਵ ਕਿ ਉਹ ਜੰਮਣ ਮਰਨ ਤੋਂ ਪਰੇ ਹੋ ਜਾਵੇਗਾ। ਤੇ ਇੱਥੋਂ ਉਦਾਹਰਨ ਪੈਦਾ ਹੋ ਜਾਂਦੀ ਹੈ, ਗੁਰਮੁਖਾਂ ਨੇ, ਭਗਤਾਂ ਨੇ, ਸਤਿਪੁਰਸ਼ਾਂ ਨੇ ਇਹਨੂੰ ਜਿੱਤ ਲਿਆ। ਆਮ ਅਸੀਂ ਜੀਵ, ਅਸੀਂ ਲੋਕ ਇਹਦੇ ਪ੍ਰਭਾਵ ਵਿੱਚ ਫਸੇ ਨੂੰ ਇਕੱਠਿਆਂ ਕਰਦੇ ਹਾਂ ਤੇ ਸਤਿਗੁਰੂ ਜੀ ਇਹਦੇ ਪ੍ਰਭਾਵ ਤੋਂ ਬਚਾਉਣ ਦਾ ਤਰੀਕਾ ਦੱਸਦੇ ਹਨ। ਭਗਤ ਜਨ ਉੱਥੇ ਉਦਾਹਰਨ ਮਿਲ ਜੇਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਛੇਵੇਂ ਪਾਤਸ਼ਾਹ ਜੀ ਜਿਹੜੇ ਰਾਜੇ ਵੀ ਹੋਏ, ਸੂਰਮੇ ਵੀ ਹੋਏ, ਸਾਰੇ ਗੁਣਾਂ ਦੇ ਮਾਲਕ ਹੋਏ। ਦਸ਼ਮੇਸ਼ ਪਿਤਾ ਜੀ ਜਿਨ੍ਹਾਂ ਕੋਲ ਮਹਿਲ ਵੀ ਸਨ, ਅਨੰਦਪੁਰ ਸਾਹਿਬ ਮਹਿਲ ਸਨ ਉਹਨਾਂ ਦੇ। ਤੇ ਪਿਆਰਿਓ ਜਿੱਦਣ ਤਿਆਗਿਆ ਤੇ ਸਕਿੰਟ 'ਚ ਤਿਆਗ ਕੇ ਉਹਨਾਂ ਨੇ ਤਿਆਗ ਕਰਤਾ ਮਾਇਆ ਦਾ। ਉੱਥੇ ਪ੍ਰਭਾਵ ਸੀ। ਦੇਖੋ ਉਹਨਾਂ ਨੇ ਚਰਨਾਂ ਦੀ ਦਾਸੀ ਬਣਾ ਕੇ ਰੱਖੀ, ਯੂਜ ਵੀ ਕੀਤਾ ਸੰਗਤਾਂ ਦੇ ਵਿੱਚ ਮਾਇਆ ਨੂੰ, ਗੁਰਸਿੱਖਾਂ ਦੇ ਪ੍ਰਤੀ ਵਰਤੋਂ ਵਿੱਚ ਵੀ ਲਿਆਂਦਾ, ਪਰ ਜਿੱਦਣ ਛੱਡਣੀ ਸੀ ਉਦਣ ਇੱਕੋ ਦਮ ਪਰਾ ਮਾਰੀ ਚੱਕ ਕੇ। ਕਿਤੇ ਪ੍ਰਭਾਵ ਸੀ ਉਹਨਾਂ ਤੇ ਮਹਾਰਾਜ ਤੇ। ਜਦੋਂ ਛੱਡਣੀ ਸੀ ਉਹਨਾਂ ਨੇ ਇੱਕ ਮਿੰਟ 'ਚ ਤਿਆਗ ਕੀਤਾ ਹੈ ਮਾਇਆ ਦਾ। ਤੇ ਜੇ ਪਿਆਰਿਓ ਆਮ ਰਾਜਾ ਕੋਈ ਹੁੰਦਾ, ਆਮ ਸਾਡੇ ਵਰਗਾ, ਉਹ ਨਾਲ ਢੇਰਾਂ ਦੇ ਢੇਰ ਪੰਡਾਂ ਇਹ ਚੱਕਦਾ ਪਹਿਲੋਂ, ਤੇ ਫਿਰ ਜੰਗ ਥੋੜ੍ਹਾ ਜਿੱਤਿਆ ਜਾਂਦਾ ਸੀ ਮਹਾਰਾਜ ਤੋਂ। ਤੇ ਮਹਾਰਾਜ ਸਿੰਘਾਂ ਨੇ ਚੱਕਣਾ ਚਾਹਿਆ ਤੇ ਮਹਾਰਾਜ ਜੀ ਕਹਿੰਦੇ ਭਾਈ ਜੇ ਇਹਨੂੰ ਚੱਕੋਗੇ ਦੁਖਦਾਈ ਬਣੇਗੀ, ਡੰਗ ਮਾਰੇਗੀ, ਆਪਾਂ ਜੰਗ ਨਹੀਂ ਜਿੱਤ ਸਕਦੇ, ਧਾਨ ਪਦਾਰਥ ਸਾਰੇ ਛੱਡ ਦਿਓ ਹੁਣ। ਕਹਿੰਦੇ ਇਹਨਾਂ ਦੇ ਨਾਲ ਜੰਗ ਨਹੀਂ ਜਿੱਤੇ ਜਾਂਦੇ। ਉਹ ਸੂਰਮਗਤੀ ਅੰਦਰੋਂ ਦਲੇਰੀ ਸੂਰਮਗਤੀ ਚਾਹੀਦੀ ਹੈ, ਮਾਇਆ ਕੁਝ ਨਹੀਂ ਕਰ ਸਕਦੀ।
ਉਹ ਛੱਡ ਤਾ ਮਹਾਰਾਜ ਨੇ ਸਾਰਾ। ਗੁਰੂ ਨਾਨਕ ਮਹਾਰਾਜ ਜੀ ਦੀ ਵੀ ਅਠਾਰਾਂ ਸਾਲ ਐਂਡ ਵਾਲੇ ਕਰਤਾਰਪੁਰ ਸਾਹਿਬ ਲੰਘੇ, ਉਹਨਾਂ ਨੇ ਖੇਤੀ ਕੀਤੀ। ਉੱਥੇ ਇਹੀ ਸੰਦੇ ਸੰਦੇਸ਼ਾ ਸੀ ਮਹਾਰਾਜ ਦਾ। ਐਂਡ ਤੇ ਆਣ ਕੇ ਦੇਖੋ ਸਾਰੇ ਸਿੱਖਾਂ ਤੋਂ ਉਹਨੇ ਖੇਤੀ ਕਰਾਈ ਮਹਾਰਾਜ ਨੇ। ਸੰਗਤਾਂ ਆਈਆਂ ਦੂਰ ਦਰਾਡੇ ਤੋਂ, ਵਿੱਚ ਸਿੱਖ ਜਿਹੜੇ ਹੁੰਦੇ ਸੀ ਮਹਾਰਾਜ ਜੀ ਉਹ ਸਿੰਘਾਂ ਨੂੰ ਖੇਤੀ ਦਾ ਕੰਮ ਲਾ ਲੈਂਦੇ ਨਾਲ। ਤੇ ਸਾਰੀ ਜਿੱਦਣ ਤਿਆਰ ਹੋ ਗਈ ਢੇਰ ਲਾ ਤੇ ਉਦੋਂ ਗਾਹ ਪਾਏ ਜਾਂਦੇ ਸੀ। ਹੁਣ ਤਾਂ ਆਪਣੇ ਕੋਲ ਮਸ਼ੀਨੀ ਯੁੱਗ ਆ, ਉਦੋਂ ਗਾਹ ਪਾਉਂਦੇ ਸੀ, ਕਈ ਕਈ ਦਿਨ ਢੇਰ ਲਾ ਦੇ ਨੇ ਤੇ ਢੇਰ ਲਾ ਕੇ ਫਿਰ ਗਾਹ ਪਾਣੇ, ਉੱਤੇ ਬੈਲ ਚਲਾਣੇ ਤੇ ਫਿਰ ਉਹਦੇ ਚੋਂ ਕਿਤੇ ਧਨ ਨਿਕਲਦਾ ਸੀ ਖੇਤੀ ਦਾ। ਤੇ ਮਹਾਰਾਜ ਨੇ ਅੱਗ ਲਵਾਤੀ ਗੁਰੂ ਨਾਨਕ ਪਾਤਸ਼ਾਹ ਨੇ। ਸਤਿਗੁਰੂ ਨੇ ਖੇਤੀ ਵੀ ਹਰੀ ਭਰੀ ਦੇਖੋ ਇੰਨੀ ਤਿਆਰ ਕੀਤੀ, ਮਿਹਨਤ ਕੀਤੀ ਸਿੱਖਾਂ ਨੇ। ਤੇ ਮਹਾਰਾਜ ਨੇ ਕਹਿੰਦੇ ਹੁਣ ਅੱਗ ਲਾ ਦਿਓ ਇਹਨੂੰ ਸਾਰੀ ਨੂੰ, ਸਾੜ ਦਿਓ। ਤੇ ਦੇਖੋ ਅੱਧੀ ਸੰਗਤ ਦੌੜ ਗਈ, ਸਿੰਘ ਤੁਰ ਜਾਂਦੇ ਸੀ, ਮਰ ਗਏ ਮਿਹਨਤ ਕਰਦੇ। ਛੇ ਮਹੀਨੇ ਹੋ ਗਏ ਨੇ ਮਹਾਰਾਜ ਨੇ ਕਬਾੜ ਪਟਾ ਪਟਾ ਕੇ ਤੇ ਮਿਹਨਤ ਕਰ ਕਰਕੇ ਪਸੀਨਾ ਵਹਾਇਆ। ਹੁਣ ਮਹਾਰਾਜ ਜੀ ਕਹਿੰਦੇ ਨੇ ਅੱਗ ਲਾ ਦਿਓ। ਜਿਨ੍ਹਾਂ ਨੂੰ ਭਰਮ ਸੀ ਉਹ ਦੌੜ ਦੌੜ ਗਏ, ਭੀੜ ਘਟ ਗਈ। ਤੇ ਮਹਾਰਾਜ ਜੀ ਕਹਿੰਦੇ ਇਹ ਤੁਹਾਨੂੰ ਸਿੱਟਾ ਨਿਕਲਦਾ, ਇਹਦਾ ਕੀ ਸਿੱਟਾ ਨਿਕਲਦਾ? ਮਹਾਰਾਜ ਜੀ ਕਹਿੰਦੇ ਸੰਸਾਰ ਰੂਪੀ ਲక్ష్ਮੀ ਹੈ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਹਦੇ ਤੋਂ ਪ੍ਰਭਾਵ ਤੋਂ ਬਚੋ। ਜਿੰਨਾ ਚਿਰ ਸਾਨੂੰ ਲੋੜ ਸੀ ਅਸੀਂ ਯੂਜ ਕੀਤੀ ਹੈ, ਜਿਹੜਾ ਵਾਧੂ ਧਨ ਹੈ ਉਹਨੂੰ ਕਿਤੇ ਸਾਂਭ ਕੇ ਦੱਬ ਕੇ ਨਹੀਂ ਰੱਖਣਾ, ਉਹਨੂੰ ਉਹਦੇ ਤੇ ਮੋਹ ਨਹੀਂ ਕਰਨਾ, ਉਹਨੂੰ ਯੂਜ ਕਰੋ, ਵਰਤੋ, ਆਪਣੇ ਪਰਿਵਾਰ ਵਾਸਤੇ ਵਰਤੋ, ਕਿਸੇ ਗਰੀਬ ਵਾਸਤੇ ਵਰਤੋ। ਦੁੱਖ ਲੱਗਦਾ ਹੈ, ਦੁੱਖ ਜ਼ਿੰਦਗੀ 'ਚ ਆਉਂਦੇ ਹਨ, ਉਦੋਂ ਯੂਜ ਕਰੋ। ਰਿਸ਼ਤੇਦਾਰ ਆਉਂਦੇ ਹਨ, ਭਾਈ ਭੈਣ ਆਉਂਦੇ ਹਨ, ਉਹਨਾਂ ਦਾ ਭੋਜਨ ਪਕਾਉਣ ਲਈ ਚਾਹੀਦੀ ਹੈ। ਘਰ ਗੁਰਸਿੱਖਾਂ ਰੱਖਦੇ ਸੀ ਪ੍ਰਸ਼ਾਦਾ ਪਾਣੀ, ਕੋਈ ਗੁਰਸਿੱਖ ਆ ਗਿਆ, ਕੋਈ ਗਰੀਬ ਆ ਗਿਆ, ਉਹਨੂੰ ਪ੍ਰਸ਼ਾਦਾ ਛਕਾਉਣ ਵਾਸਤੇ ਮਾਇਆ ਚਾਹੀਦੀ ਹੈ, ਕਿਉਂਕਿ ਧਨ ਦੇ ਨਾਲ ਹੀ ਪਦਾਰਥ ਹੁੰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਯੂਜ ਕਰਨ 'ਚ ਕੋਈ ਮਾੜੀ ਗੱਲ ਨਹੀਂ। ਕਹਿੰਦੇ ਜਦੋਂ ਲੱਖਾਂ ਦੇ ਲੱਖ ਕਰੋੜਾਂ ਅਰਬਾਂ ਪਤੀ ਲੋਕ ਇਹਨੂੰ ਰੱਖੀ ਰੱਖਦੇ ਹਨ, ਉਹ ਇਹਦੇ ਪ੍ਰਭਾਵ ਵਿੱਚ ਫਸਦੇ ਹਨ। ਤੇ ਮਹਾਰਾਜ ਜੀ ਕਹਿੰਦੇ ਗੁਰਸਿੱਖ ਪਿਆਰੇ ਦੇ ਪ੍ਰਭਾਵ ਤੋਂ ਨਿਰਮਲ ਮਨ ਕਰਕੇ ਉਹ ਬਚ ਜਾਂਦੇ ਹਨ। ਇਸੇ ਤਰ੍ਹਾਂ ਗੁਰੂ ਅਮਰਦਾਸ ਜੀ ਕਰਦੇ ਸੀ, ਦੇਖ ਲਓ ਮਾਇਆ ਨਹੀਂ ਸੀ ਜੇਬ 'ਚ ਰੱਖਦੇ। ਗੁਰੂ ਅਮਰਦਾਸ ਤੀਜੇ ਪਾਤਸ਼ਾਹ ਸ਼ਾਮ ਨੂੰ ਜੇਬ ਖਾਲੀ ਕਰ ਦਿੰਦੇ ਸੀ, ਜਿਹਨੇ ਇੰਨੀ ਮਾਇਆ ਹੁੰਦੀ ਸੀ। ਬਾਦਸ਼ਾਹ ਵਰਗੇ ਉਹਨਾਂ ਦੀ ਪੰਗਤ ਵਿੱਚ ਆਣ ਕੇ ਪ੍ਰਸ਼ਾਦਾ ਛਕਿਆ ਤੇ ਬਾਦਸ਼ਾਹ ਨੂੰ ਘਾਰ ਹੋ ਗਿਆ ਤੇ ਮਹਾਰਾਜ ਨੂੰ ਜਾ ਕੇ ਬੇਨਤੀ ਕਰਦੇ ਆ, ਕਹਿੰਦੇ ਵੀ ਅਸੀਂ ਚਾਹੁੰਦੇ ਹਾਂ ਕਿ ਸਾਡੇ ਖਜ਼ਾਨੇ ਚੋਂ ਇਹ ਲੰਗਰ ਚੱਲੇ, ਲੰਗਰ ਚਲਾਉਣਾ ਚਾਹੁੰਦੇ ਹਨ। ਮਹਾਰਾਜ ਨੇ ਜਵਾਬ ਦਿੱਤਾ ਸੀ ਗੁਰੂ ਅਮਰਦਾਸ ਪਾਤਸ਼ਾਹ ਨੇ, ਕਹਿੰਦੇ ਸੰਗਤ ਦਾ ਲੰਗਰ ਹੈ, ਸੰਗਤ ਦੀ ਮਾਇਆ ਜਿਹੜੀ ਹੈ ਦਸਵੰਧ ਹੈ, ਸਾਰਿਆਂ ਦਾ ਕਿਣਕਾ ਕਿਣਕਾ ਟੈਕ ਪੈਸੇ ਟਕਾ ਇਹਦੇ ਵਿੱਚ ਪੈਂਦਾ ਹੈ, ਇਸ ਕਰਕੇ ਲੰਗਰ ਹੈ। ਜੇ ਤੁਸੀਂ ਆਰੰਭ ਕਰਤਾ ਫਿਰ ਇਹ ਲੰਗਰ ਨਹੀਂ, ਇਹ ਤਾਂ ਖੂਨ ਹੈ। ਫਿਰ ਜਨਤਾ ਦਾ ਜਨਤਾ ਦਾ ਖੂਨ ਕੱਢਿਆ ਹੋਇਆ ਪੈਸਾ ਅਸੀਂ ਲੰਗਰ 'ਚ ਕਿਤੇ ਯੂਜ ਨਹੀਂ ਕਰ ਸਕਦੇ। ਕਹਿੰਦੇ ਤੁਸੀਂ ਰਾਜੇ ਹੋ, ਕਿਤੇ ਜ਼ੁਲਮ ਵੀ ਕੀਤੇ ਹੋਣਗੇ। ਮਹਾਰਾਜ ਨੇ ਮੂੰਹ ਤੇ ਕਹਿ ਤਾ ਸੀ। ਗੁਰੂ ਅਮਰਦਾਸ ਜੀ ਕਹਿੰਦੇ ਇਸ ਕਰਕੇ ਠੀਕ ਹੈ ਤੁਸੀਂ ਹਿੱਸਾ ਪਾਓ, ਦਸਵੰਧ ਕੱਢੋ, ਸਾਰਿਆਂ ਦੇ ਵਿੱਚ ਮਿਕਸ ਹੋ ਕੇ ਸੰਗਤ ਨੂੰ ਅਰਦਾਸਾ ਸੋਧਿਆ ਜਾਂਦਾ, ਉਹ ਛਕਾਇਆ ਜਾਂਦਾ ਲੰਗਰ। ਕਹਿੰਦੇ ਅਸੀਂ ਇੱਕ ਦਾ ਲੰਗਰ ਨਹੀਂ ਚਲਾ ਸਕਦੇ। ਮਹਾਰਾਜ ਜੀ ਨੇ ਜਵਾਬ ਦੇ ਦਿੱਤਾ ਸੀ ਰਾਜੇ ਨੂੰ। ਤੇ ਉਹਨਾਂ ਦਾ ਸੁਭਾਅ ਸੀ ਸ਼ਾਮ ਨੂੰ ਜੇਬ ਦੇ ਵਿੱਚ ਇੱਕ ਪੰਜੀ ਨਹੀਂ ਸੀ ਰੱਖਦੇ ਗੁਰੂ ਅਮਰਦਾਸ ਜੀ, ਖਾਲੀ ਜੇਬ ਰੱਖਦੇ ਸੀ, ਭਾਂਡੇ ਖਾਲੀ ਕਰਾ ਦਿੰਦੇ ਸੀ, ਲੰਗਰ ਸਾਰਾ ਵਰਤਾ ਕੇ ਭਾਂਡੇ ਸਾਰੇ ਧੁਆ ਕੇ ਪੁੱਠੇ ਮੂਧੇ ਦੇਗੇ ਕਰਵਾ ਦਿੰਦੇ ਸੀ। ਅੰਮ੍ਰਿਤ ਵੇਲੇ ਫੇਰ ਸ਼ੁਰੂ ਹੁੰਦੀ ਸੀ ਉਹ ਪਰੰਪਰਾ, ਅੰਮ੍ਰਿਤ ਵੇਲੇ ਉਹ ਸੰਗਤਾਂ ਦੀ ਤਿਆਰੀ ਲੰਗਰਾਂ ਦੀ, ਦੇਖੋ ਕਿੰਨਾ ਉਤਸ਼ਾਹ ਹੋਏਗਾ, ਹੱਥੀਂ ਸਾਰਾ ਕੁਝ ਕਰਦੀ ਸੀ ਸੰਗਤ। ਐਡੀ ਦੂਰੋਂ ਬਿਆਸ ਤੋਂ ਸੰਗਤਾਂ ਜਲ ਭਰ ਕੇ ਲੈ ਕੇ ਆਉਣਾ, ਇੱਕ ਵਜੇ ਸੁੱਚ ਇਸ਼ਨਾਨ ਕਰਨਾ ਸੰਗਤਾਂ ਨੇ, ਫਿਰ ਤੁਰਦੇ ਜਾਣਾ ਤੁਰਦੇ ਆਉਣਾ ਲੰਗਰ ਵਾਸਤੇ। ਦੇਗੇ ਹੁੰਦੇ ਸੀ ਪਿੱਤਲ ਦੇ, ਲੋਹੇ ਦੇ, ਜਾਂ ਸਰਬ ਲੋਹੇ ਦੇ ਤੇ ਜਾਂ ਪਿੱਤਲ ਦੇ ਤਾਂਬੇ ਦੇ ਦੇਗੇ ਹੋਏ ਕਰਦੇ ਸੀ ਉਦੋਂ, ਉਹਨਾਂ ਦੇ ਵਿੱਚ ਲੰਗਰ ਤਿਆਰ ਹੁੰਦਾ ਸੀ। ਤਾਂ ਅਸੀਂ ਬਿਮਾਰੀਆਂ ਤੋਂ ਰਹਿਤ ਸੀ ਅਸੀਂ ਲੋਕ, ਤੇ ਉਹ ਲੰਗਰ ਸੰਗਤ ਵਿੱਚ ਸਾਰਾ ਦਿਨ ਵਰਤਦਾ ਸੀ। ਸ਼ਾਮ ਨੂੰ ਫਿਰ ਉਹੀ ਵਿਧੀ। ਮਹਾਰਾਜ ਜੀ ਕਹਿੰਦੇ ਇਹਦੇ ਪ੍ਰਭਾਵ ਤੋਂ ਬਚ ਕੇ ਰਹਿਣਾ, ਇਹ ਸੰਗਤ ਦੀ ਮਾਇਆ ਇਹ ਸੱਪਣੀ ਹੈ, ਡੱਸ ਲੈਂਦੀ ਹੈ। ਉਹਨਾਂ ਦਾ ਦੇਖੋ ਉਹਨਾਂ ਸੰਗਤਾਂ ਨੂੰ ਵੀ ਉਹ ਕੁਛ ਸਿਖਾਇਆ। ਇੱਥੇ ਵੇਖੋ ਭਗਤ ਕਬੀਰ ਸਾਹਿਬ ਜੀ ਸਾਨੂੰ ਪ੍ਰਭਾਵ ਤੋਂ ਬਚਾਉਂਦੇ ਹਨ। ਕਹਿੰਦੇ ਸਰਪਣੀ ਜੀਤੀ ਹਮ ਕਹਾ ਕਰੇ ਜਮਰਾ। ਕਹਿੰਦੇ ਸਰਪਣੀ ਤੇ ਜਿੰਨੇ ਮਾਇਆ ਤੇ ਮਮਤਾ ਤੇ ਜਿੱਤ ਪ੍ਰਾਪਤ ਕਰ ਲਈ, ਉਹਦਾ ਜਮਰਾਜ ਵੀ ਭਾਈ ਕੁਛ ਨਹੀਂ ਵਿਗਾੜ ਸਕਦਾ, ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਜੀਵ। ਇਹ ਸਰਪਣੀ ਤਾਂ ਕੀ ਕੀਤੀ ਹੋਈ। ਕਹਿੰਦੇ ਪਰ ਚੌਥਾ ਪਦ ਭਗਤ ਜੀ ਅਖੀਰਲਾ ਚਰਨ ਕਰਦੇ ਹਨ। ਕਹਿੰਦੇ ਪਰ ਭਾਈ ਇਹਦੇ ਤੋਂ ਬਿਨਾਂ ਵੀ ਕੋਈ ਨਹੀਂ ਹੈ ਜਗਤ ਵਿੱਚ, ਉਹ ਕੀਤੀ ਮਾਲਕ ਦੀ ਪੈਦਾ ਕੀਤੀ ਹੋਈ ਆਈ ਹੈ। ਇਹ ਮਾਇਆਵਤੀ ਹੈ ਨਾ ਜਿਹੜੀ ਮਾਇਆ, ਇਹਦੇ ਤੋਂ ਜਗਤ ਨੂੰ ਮਾਲਕ ਨੇ ਰਚਨਾ ਇਹਦੀ ਕੀਤੀ ਮਾਇਆਵਤੀ ਤ੍ਰਿਸ਼ਨਾ ਤੋਂ। ਭਗਤ ਜੀ ਕਹਿੰਦੇ ਇਹਦੇ ਤੋਂ ਭਾ ਇਹ ਪਰਮਾਤਮਾ ਦੀ ਭਾਈ ਪੈਦਾ ਕੀਤੀ ਹੋਈ ਹੈ। ਬਲ ਅਬਲ ਕਿਆ ਇਸ ਤੇ ਹੋਈ, ਬਲ ਅਬਲ ਜਿਹੜਾ ਉਲਟ ਸ਼ਬਦ ਹੈ ਇਹਦਾ। ਭਗਤ ਜੀ ਕਹਿੰਦੇ ਪਰ ਇਹ ਬਲ ਅਬਲ ਹੈ ਕਿਆ ਕਿਸ ਤੇ ਹੋਈ। ਕਹਿੰਦੇ ਕਿਸ ਤਰ੍ਹਾਂ ਇਹਦੇ ਪ੍ਰਭਾਵ ਤੋਂ ਅਸੀਂ ਨਾਮ ਬਾਣੀ ਨਾਲ ਬਚ ਸਕਦੇ ਹਾਂ। ਜਿਨ੍ਹਾਂ ਤੇ ਇਹਦਾ ਪ੍ਰਭਾਵ ਏ ਉਥੇ ਬਲ ਦਿਖਾਉਂਦੀ ਹੈ, ਪਰ ਗੁਰਸਿੱਖਾਂ ਅੱਗੇ ਅਬਲ ਰਹਿੰਦੀ ਹੈ। ਇਹ ਬਸਤੀ ਤਾਂ ਬਸਤ ਸਰੀਰਾ। ਭਗਤ ਜੀ ਕਹਿੰਦੇ ਬਸਤੀ ਤਾਂ ਬਸਤ ਸਰੀਰਾ, ਗੁਰ ਪ੍ਰਸਾਦ ਸਹਿਜ ਰਤੇ ਕਬੀਰਾ। ਭਗਤ ਜੀ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ, ਗੁਰ ਪ੍ਰਸਾਦ ਤੋਂ ਭਾਵ ਕਿਰਪਾ ਸਹਿਜ। ਭਗਤ ਜੀ ਕਹਿੰਦੇ ਜਦੋਂ ਹਿਰਦੇ ਵਿੱਚ ਸਹਿਜ, ਸੰਤੋਖ, ਧੀਰਜ ਇਹ ਗੁਣ ਆ ਜਾਂਦੇ ਹਨ, ਤੇ ਭਗਤ ਜੀ ਕਹਿੰਦੇ ਉਦੋਂ ਛੁਟਕਾਰਾ ਮਿਲ ਜਾਂਦਾ ਇਹਦੇ ਤੋਂ, ਉਦੋਂ ਛੁੱਟ ਜਾਂਦੀ ਹੈ ਮਨੁੱਖ ਦਾ ਮਨ, ਲੋਭ ਕਰਨੋਂ ਮਨ ਜਿਹੜਾ ਹਟ ਜਾਂਦਾ। ਭਗਤ ਜੀ ਕਹਿੰਦੇ ਪਰ ਗੁਰੂ ਦੀ ਕਿਰਪਾ ਦੇ ਨਾਲ ਹੈ। ਜੇ ਅਸੀਂ ਵਾਰ-ਵਾਰ ਗੁਰੂ ਦੇ ਚਰਨਾਂ ਵਿੱਚ ਆਵਾਂਗੇ, ਵਾਰ-ਵਾਰ ਸ਼ਬਦ ਦਾ ਆਸਰਾ, ਬਾਣੀ ਦਾ ਆਸਰਾ, ਬਾਣੀ ਦੇ ਗੁਣਾਂ ਤੋਂ ਜਾਣੂ ਹੋਵਾਂਗੇ, ਪੜ੍ਹ ਕੇ ਬਾਣੀ ਵਿਚਾਰ ਕੇ, ਤੇ ਭਗਤ ਜੀ ਕਹਿੰਦੇ ਫਿਰ ਇਹ ਸਰੀਰ ਜਿਹੜਾ ਇਸ ਤੋਂ ਰਹਿਤ ਹੋ ਜਾਵੇਗਾ। ਇਹ ਬਸਤੀ ਤਾਂ ਬਸਤ ਸਰੀਰਾ, ਗੁਰ ਪ੍ਰਸਾਦ ਸਹਿਜ ਰਤੇ ਕਬੀਰਾ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਕਬੀਰ ਸਾਹਿਬ ਜੀ ਇਹ ਸਹਿਜ ਸੰਤੋਖ ਧੀਰਜ ਨੂੰ ਪ੍ਰਾਪਤ ਕਰ ਗਏ, ਦੇ ਪ੍ਰਭਾਵ ਤੋਂ ਬਚੇ ਹਨ, ਭਵ ਸਾਗਰ ਤੋਂ ਪਾਰ ਹੋ ਗਏ। ਉਹਨਾਂ ਦੀ ਆਤਮਾ, ਉਹਨਾਂ ਦਾ ਮਨ ਜਿਹੜਾ ਸੀ ਇਹ ਸੰਸਾਰ ਤੋਂ ਉੱਚਾ ਉੱਠਿਆ ਤੇ ਇਹ ਭਵ ਸਾਗਰ ਤੋਂ ਪਾਰ ਤਰੇ ਸਰੀਰਾ ਪਰ ਗਿਆ। ਭਾਵ ਕੀ ਸੰਸਾਰ ਤੋਂ, ਸ੍ਰਿਸ਼ਟੀ ਤੋਂ ਉੱਪਰ ਉੱਠ ਕੇ ਭਵ ਸਾਗਰ ਤੋਂ ਪਾਰ ਹੋ ਗਏ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਉੱਥੇ ਮਾਇਆ ਜਿਹੜੀ ਹੈ ਉਹਨੂੰ ਨਾਗਣੀ ਦੱਸਦੇ ਹੋਏ, ਸਰਪਣੀ ਦੱਸਦੇ ਹੋਏ ਭਗਤ ਜੀ ਸਾਨੂੰ ਜੀਵਾਂ ਨੂੰ ਇਹਦੇ ਪ੍ਰਭਾਵ ਤੋਂ ਬਚਣ ਦੀ ਜਾਚ ਦੱਸਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।